ਪੂਰੇ ਪੰਜਾਬ 'ਚ ਅੱਜ ਹਰ ਜਗ੍ਹਾ ਪੰਜਾਬ ਸਰਕਾਰ ਦੇ ਆਮ ਆਦਮੀ ਕਲੀਨਿਕਾਂ ਦੇ ਚਰਚੇ ਸੁਣਨ ਨੂੰ ਮਿਲਦੇ ਹਨ।
ਦੋਸਤੋ, ਅਸੀਂ ਪਹੁੰਚੇ ਹਾਂ ਪੂਰਾ ਕਰੀਮਪੁਰਾ ਪਿੰਡ, ਜੋ ਜ਼ਿਲ੍ਹਾ ਤਰਨਤਾਰਨ ਦੇ ਅੰਦਰ ਤਹਿਸੀਲ ਪੱਟੀ ਦੇ ਵਿੱਚ ਪੈਂਦਾ ਹੈ। ਉੱਥੇ ਅਸੀਂ ਇੱਕ ਉਸ ਪਰਿਵਾਰ ਦੇ ਵਿੱਚ ਪਹੁੰਚੇ ਹਾਂ ਕਿ ਜਿੱਥੇ ਇੱਕ ਪਰਿਵਾਰ ਦਾ ਮੈਂਬਰ ਆ, ਜਿਸ ਦਾ ਨਾਮ ਹੈ ਦਲੌਰ ਸਿੰਘ ਭਗਤ ਆ। ਉਹ ਮਾਤਾ ਦੇ ਜਗਰਾਤੇ ਵੀ ਪਹਿਲਾਂ ਕਰਦੇ ਰਹੇ ਆ ਅਤੇ ਆਪਣੀ ਰੋਜੀ ਰੋਟੀ ਕਮਾਉਣ ਦੇ ਲਈ ਹਲਵਾਈ ਦਾ ਕੰਮ ਕਰਦੇ ਸੀ, ਪਰ ਪਿਛਲੇ ਸਮੇਂ ਦੇ ਵਿੱਚ ਉਹਨਾਂ ਨੂੰ ਐਸੀ ਬਿਮਾਰੀ ਨੇ ਆਣ ਪਕੜਿਆ ਹੈ, ਜਿਸ ਦਾ ਨਾਮ ਵੀ ਲੈਣਾ ਜਿਹੜਾ ਬਹੁਤ, ਕਹਿੰਦੇ ਆ ਕਿ ਐਸੀ ਬਿਮਾਰੀ ਦਾ ਨਾਂ ਲੈਣਾ ਵੀ ਔਖਾ ਹੈ। ਕਹਿੰਦੇ ਕਿ ਕੈਂਸਰ ਦੀ ਬਿਮਾਰੀ ਜਿਹੜੀ ਇਹਨਾਂ ਨੂੰ ਲੱਗੀ ਆ ਅਤੇ ਉਹਨਾਂ ਦਾ ਪਰਿਵਾਰ ਵੀ ਸਾਡੇ ਨਾਲ ਮੌਜੂਦ ਆ ਅਤੇ ਅਸੀਂ ਦੇਖਦੇ ਹਾਂ ਕਿ ਇਹਨਾਂ ਦੇ ਘਰ ਦੇ ਹਾਲਾਤ ਜਿਹੜੇ ਕਿਸ ਤਰ੍ਹਾਂ ਦੇ ਚੱਲ ਰਹੇ ਆ। ਉਹਨਾਂ ਦਾ ਬੇਟਾ ਹੈ, ਅਸੀਂ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ। ਹਾਂਜੀ, ਕੀ ਨਾਂ ਜੀ ਆਪਣਾ?
ਕਾਸ਼ਦੀਪ ਸਿੰਘ ਜੀ।
ਤੇ ਇਹਨਾਂ ਦਾ ਕੀ ਨਾਂ ਹੈ ਜਿਨ੍ਹਾਂ ਨੂੰ ਇਹ ਪ੍ਰੋਬਲਮ?
ਇਹ ਮੇਰੇ ਪਾਪਾ ਨੇ, ਇਹਨਾਂ ਦਾ ਨਾਮ ਦਲੌਰ ਭਗਤ ਸਿੰਘ ਹੈ ਜੀ।
ਤੇ ਕਿਹੜਾ ਪਿੰਡ ਤੁਹਾਡਾ?
ਆਪਣਾ ਪਿੰਡ ਜੀ ਖੇਮਕਰਨ।
ਤੇ ਖੇਮਕਰਨ, ਤੇ ਇਹ ਕਦੋਂ ਦੀ ਇਹਨਾਂ ਨੂੰ ਬਿਮਾਰੀ, ਇਹ ਪ੍ਰੋਬਲਮ ਜਾਂ ਹੋਈ ਹੈ?
ਇਹ ਨਾ ਪਹਿਲਾਂ ਦੇ ਨੋਰਮਲ ਜਿਹਾ ਸੀਗਾ, ਇਹਨਾਂ ਦੇ ਪੱਥਰੀ ਸੀ ਅਤੇ ਉਦੋਂ ਟੈਸਟ ਟੁਸਟ ਕਰਵਾਏ। ਫਿਰ ਉਹਨਾਂ ਕਿਹਾ ਸਿਮਰਨ ਹੋਸਪਿਟਲ ਗਏ ਭਿੱਖੀਵਿੰਡ, ਉੱਥੇ ਜਾ ਕੇ ਇੱਕ ਹੋਰ ਵੱਡੇ ਡਾਕਟਰ ਨੇ ਸਾਨੂੰ ਟੈਸਟ ਲਿਖਾ ਕੇ ਦਿੱਤੇ। ਅੰਮ੍ਰਿਤਸਰ ਉਹਨਾਂ ਘੱਲਿਆ ਨੇਜਰ ਹੋਸਪਿਟਲ, ਉੱਥੇ ਸਾਡਾ ਬਹੁਤ ਖਰਚਾ ਹੋ ਗਿਆ, ਬੜੇ ਮਹਿੰਗੇ ਮਹਿੰਗੇ ਟੈਸਟ ਕਰਵਾਏ ਉਹਨਾਂ ਅਤੇ ਫਿਰ ਵੀ ਕੋਈ ਫਰਕ ਨਹੀਂ ਪਿਆ ਅਤੇ ਬਾਅਦ ਵਿੱਚ ਉਹਨਾਂ ਦੱਸਿਆ ਵੀ ਇਹਨਾਂ ਨੂੰ ਕੈਂਸਰ ਏ।
ਅੱਛਾ, ਇਹ ਡਾਕਟਰਾਂ ਨੇ ਕਿਹਾ ਕਿ ਇਹਨਾਂ ਨੂੰ ਕੈਂਸਰ ਹੈ?
ਹਾਂਜੀ।
ਤੇ ਹੁਣ ਕਿੱਥੋਂ ਇਲਾਜ ਚੱਲ ਰਿਹਾ?
ਹੁਣ ਇਹਨਾਂ ਨੂੰ ਖੜਿਆ ਸੀ ਅਸੀਂ ਫਰੀਦਕੋਟ ਅਤੇ ਉੱਥੇ ਉਹਨਾਂ ਇੱਕ ਦੋ ਦਿਨ ਰੱਖਿਆ, ਦਾਖਲ ਕੀਤਾ ਏ। ਹੁਣ
ਇਹ ਜਿਹੜਾ ਇਲਾਜ ਆ, ਤੁਸੀਂ ਕਿਸ ਤਰ੍ਹਾਂ ਮਤਲਬ ਇਹਨਾਂ ਦਾ ਕਰ ਪਾਏ? ਕਿਉਂਕਿ ਤੁਸੀਂ ਦੱਸਣ ਡਏ ਕਿ ਅਸੀਂ ਮਿਹਨਤ ਮਜ਼ਦੂਰੀ ਕਰਦੇ ਹਾਂ, ਹਲਵਾਈ ਦਾ ਕੰਮ ਕਰਦੇ ਸੀ।
ਹਾਂਜੀ।
ਤੇ ਕਿਸ ਤਰ੍ਹਾਂ ਇਹਨਾਂ ਦਾ ਇਲਾਜ ਕਰਾ ਰਹੇ ਜੀ?
ਇਸ ਤਰ੍ਹਾਂ ਹੀ ਦੇਖੋ, ਪਹਿਲਾਂ ਤਾਂ ਅਸੀਂ ਆਪਣੇ ਰਿਸ਼ਤੇਦਾਰਾਂ ਤੋਂ ਥੋੜ੍ਹੇ ਥੋੜ੍ਹੇ ਪੈਸੇ ਪੁੱਛੇ ਸੀ, ਕਿਸੇ ਨੇ ਨਹੀਂ ਦਿੱਤੇ, ਚਲੋ ਉਹ ਗੱਲ ਵੱਖਰੀ ਆ। ਬਾਕੀ ਫਿਰ ਅਸੀਂ ਆਪਣੀ ਖੇਮਕਰਨ ਵਾਲੀ ਜਿਹੜੀ ਜਗ੍ਹਾ ਹੈ, ਉਹ ਗਹਿਣੇ ਪਾ ਕੇ ਇਹਨਾਂ ਦਾ ਇਲਾਜ ਕਰਵਾ ਰਹੇ ਹਾਂ।
ਤੇ ਹੁਣ ਤੁਸੀਂ ਕਿੱਥੇ ਪਹੁੰਚੇ ਹੋਏ ਹੋ?
ਹੁਣ ਅਸੀਂ ਆਪਣੇ ਨਾਨਕੇ ਪਹੁੰਚੇ ਹਾਂ ਕਰੀਮਪੁਰੇ, ਇੱਥੇ ਰਹਿਣ ਡਏ ਹਾਂ ਅਤੇ ਮਾੜਾ ਮੋੜ ਜੋ ਵੀ ਹੋ ਸਕਦਾ ਹੈ ਸਾਡੇ ਨਾਨਕੇ ਕਰਦੇ ਪਏ ਆ ਰੋਟੀ ਪਾਣੀ ਦਾ। ਜਿਸ ਤਰ੍ਹਾਂ ਮੰਨ ਲਓ ਉਹ ਵੀ ਗਰੀਬ ਪਰਿਵਾਰ ਨੇ, ਅਸੀਂ ਵੀ ਗਰੀਬ ਪਰਿਵਾਰ ਤੋਂ ਹੀ ਹਾਂ, ਸੋ ਇਸ ਕਰਕੇ ਅਸੀਂ ਥੋੜ੍ਹਾ ਬਹੁਤਾ ਰੋਟੀ ਪਾਣੀ ਦਾ ਬਸ ਚੱਲੀ ਜਾਂਦਾ।
ਤੇ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਕੋਲੋਂ ਜਾਂ ਦਾਨੀ ਸੱਜਣਾ ਕੋਲੋਂ?
ਅਸੀਂ ਬਸ ਇਹੀ ਕਹਿੰਦੇ ਹਾਂ ਵੀ ਸਾਡੇ ਪਾਪਾ ਦਾ ਇਲਾਜ ਹੋ ਜੇ, ਇਹ ਬਿਲਕੁਲ ਠੀਕ ਹੋ ਜਾਣ।
ਤੇ ਤੁਸੀਂ ਅੱਗੇ ਜਿਹੜਾ ਮਤਲਬ ਕਿੰਨਾ ਕੁ ਇਲਾਜ ਕਰਾ ਚੁੱਕੇ ਹੋ?
ਅਸੀਂ ਅੱਗੇ ਬਹੁਤ ਪੈਸੇ ਲਾ ਚੁੱਕੇ ਹਾਂ, ਪਰ ਹਾਲੇ ਤੱਕ ਕੋਈ ਫਰਕ ਨਹੀਂ ਅਤੇ ਹੁਣ ਡਾਕਟਰਾਂ ਨੇ ਕਿਹਾ ਵੀ ਕਾਫੀ ਪੈਸਾ ਲੱਗੂਗਾ, ਤੋ ਇਸ ਕਰਕੇ ਸਾਰੀਆਂ ਬੀਬੀਆਂ ਭੈਣਾਂ ਨੂੰ ਅਤੇ ਭਰਾਵਾਂ ਨੂੰ ਬੇਨਤੀ ਆ ਵੀ ਸਾਡੀ ਮਦਦ ਕੀਤੀ ਜਾਵੇ।
ਇਹ ਸਾਡੇ ਨਾਲ ਉਹਨਾਂ ਦੀ ਪਤਨੀ ਵੀ, ਅਸੀਂ ਉਹਨਾਂ ਦੇ ਨਾਲ ਵੀ ਕਰਾਂਗੇ ਗੱਲਬਾਤ।
ਹਾਂਜੀ ਭੈਣ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਵੀਰ ਕੌਰ।
ਤੇ ਭੈਣ ਜੀ, ਮਤਲਬ ਇਹ ਜਿਹੜੇ ਤੁਹਾਡੇ ਕੀ ਲੱਗਦੇ ਆ ਜਿਹੜੇ ਬਿਮਾਰ ਨੇ?
ਮੇਰੇ ਪਤੀ।
ਤੇ ਕਿੰਨੇ ਬੱਚੇ ਤੁਹਾਡੇ?
ਦੋ।
ਤੇ ਕੀ ਕੰਮ ਕਰਦੇ ਬੱਚੇ ਤੁਹਾਡੇ?
ਹਲਵਾਈ ਦਾ ਕਰਦੇ ਮਾੜਾ ਮੋਟਾ।
ਹਲਵਾਈ ਦਾ ਕੰਮ ਕਰਦੇ ਆ। ਤੇ ਇਹਨਾਂ ਤੇ ਇਲਾਜ ਦੇ ਉੱਤੇ ਪੈਸਾ ਕਿੰਨਾ ਕੁ ਲਾ ਚੁੱਕੇ ਤੁਸੀਂ ਅੱਜ ਤੋਂ ਪਹਿਲਾਂ?
ਬਹੁਤ ਲਾ ਚੁੱਕੇ।
ਤੇ ਹੁਣ ਜਿਹੜਾ ਪੈਸੇ ਤੁਹਾਡੇ ਕੋਲ ਜਾਂ ਕੀ ਤੁਹਾਡੇ ਕੋਲ ਕੋਈ ਹੈਗੇ ਪੈਸੇ ਜਿਹੜੇ ਇਲਾਜ
ਕੁਛ ਨਹੀਂ ਸਾਡੇ ਕੋਲੇ ਭਾਜੀ, ਕੁਛ ਨਹੀਂ ਹੈਗਾ।
ਤੇ ਕੀ ਮੰਗ ਕਰਦੇ ਹੋ ਤੁਸੀਂ ਦਾਨੀ ਸੱਜਣਾ ਕੋਲੋਂ?
ਅਸੀਂ ਆਨੇ ਵੀ ਇਲਾਜ ਸਾਡਾ ਹੋ ਜੇ ਬਸ, ਹੋਰ ਨਹੀਂ ਕੁਛ ਮੰਗਦੇ।
ਤੁਹਾਡਾ ਕਹਿਣਾ ਹੈ ਕਿ ਇਹਨਾਂ ਦਾ ਇਲਾਜ ਹੋ ਜੇ, ਇਹ ਸਹੀ ਸਲਾਮਤ ਫੇਰ ਹੋ ਜਾਣ।
ਹਾਂਜੀ।
ਤੇ ਆਪਣਾ ਪਹਿਲਾਂ ਵਾਂਗ ਕੰਮ ਜਿਹੜਾ ਕਰ ਸਕਣ।
ਹਾਂਜੀ।
ਸੋ ਇਹਨਾਂ ਦਾ ਕਹਿਣਾ ਹੈ ਕਿ ਮਤਲਬ ਇਹਨਾਂ ਦਾ ਇਲਾਜ ਜਿਹੜਾ ਹੋ ਸਕੇ। ਇਹ ਨੇ ਜੀ ਦਲੌਰ ਭਗਤ, ਇਹ ਮਾਤਾ ਜੀ ਦੇ ਜਗਰਾਤੇ ਵੀ ਕਰਦੇ ਰਹੇ ਪਹਿਲਾਂ ਤੇ ਹਲਵਾਈ ਦਾ ਕੰਮ ਜਿਹੜਾ ਇਹ ਕਰਦੇ ਰਹੇ ਆ, ਜਿਵੇਂ ਗੁਰਦੁਆਰਿਆਂ ਦੇ ਵਿੱਚ ਤੇ ਮੰਦਰਾਂ ਦੇ ਵਿੱਚ ਵੀ ਸੇਵਾ ਕਰਦੇ ਰਹੇ ਆ। ਤੇ ਅਸੀਂ ਦੇਖ ਸਕਦੇ ਆ ਕਿ ਬਹੁਤ ਭਾਵੁਕ ਹੋਏ ਆ ਇਸ ਗੱਲ ਤੋਂ ਕਿ ਜਿਹੜਾ ਉਹਨਾਂ ਨੂੰ ਇਸ ਬਿਮਾਰੀ ਨੇ ਆਣ ਘੇਰਿਆ ਹੈ। ਪਰ ਜ਼ਿਕਰਯੋਗ ਇਹ ਵੀ ਗੱਲ ਆ ਕਿ ਇਹਨਾਂ ਨੇ ਅੱਜ ਤੱਕ ਆਪਣੇ ਜੀਵਨ ਦੇ ਵਿੱਚ ਕਦੇ ਕੋਈ ਨਸ਼ਾ ਵੀ ਨਹੀਂ ਕੀਤਾ ਤੇ ਇਹਨਾਂ ਨੇ ਆਪਣਾ ਇਲਾਜ ਜਿਹੜਾ ਹੈ ਉਹ ਇਲਾਜ ਦੇ ਵਿੱਚ ਕੋਈ ਇਹਨਾਂ ਨੇ ਕਸਰ ਨਹੀਂ ਛੱਡੀ, ਪਰ ਹੁਣ ਗਰੀਬ ਹੋਣ ਦੇ ਕਾਰਨ ਇਹਨਾਂ ਆਪਣਾ ਘਰ ਵੀ ਗਹਿਣੇ ਜਿਹੜਾ ਪਾਇਆ ਹੋਇਆ ਹੈ ਤੇ ਉਹ ਵੀ ਜਿਹੜਾ ਪੈਸਾ ਇਹ ਸਾਰਾ ਲਾ ਚੁੱਕੇ ਆ। ਪਰ ਇਸ ਵੇਲੇ ਦਾਨੀ ਸੱਜਣਾ ਨੂੰ ਜਿਹੜੀ ਇਹਨਾਂ ਵੱਲੋਂ ਅਪੀਲ ਆ ਕਿ ਇਹਨਾਂ ਦਾ ਜਿਹੜਾ ਇਲਾਜ ਕਰਾਇਆ ਜਾਵੇ ਤਾਂ ਜੋ ਇਹ ਫੇਰ ਪਹਿਲਾਂ ਵਾਂਗ ਸਹੀ ਹੋ ਕੇ ਤੇ ਆਪਣੀ ਜਿਹੜੀ ਮਿਹਨਤ ਆ ਆਪਣੇ ਬੱਚਿਆਂ ਦੇ ਲਈ, ਆਪਣੇ ਪਰਿਵਾਰ ਦੇ ਲਈ ਕਰ ਸਕਣ। ਇਹ ਨੇ ਦਾਨੀ ਸੱਜਣ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਵੀ ਆ, ਜਿਨ੍ਹਾਂ ਨੇ ਆਪਣੇ ਘਰ ਦੇ ਵਿੱਚ ਇਹਨਾਂ ਨੂੰ ਪਨਾਹ ਦਿੱਤੀ ਆ, ਕਿਉਂਕਿ ਇਹਨਾਂ ਦਾ ਘਰ ਨਾ ਹੋਣ ਕਾਰਨ, ਘਰ ਹੈ ਸੀ ਪਰ ਪੈਸੇ ਦੀ ਕਮੀ ਹੋਣ ਕਾਰਨ ਇਹਨਾਂ ਨੇ ਆਪਣਾ ਘਰ ਜਿਹੜਾ ਦਲੌਰ ਸਿੰਘ ਨੇ ਗਹਿਣੇ ਪਾ ਕੇ ਤੇ ਉਹਦੇ ਪਰਿਵਾਰ ਨੇ ਜਿਹੜਾ ਇਹਨਾਂ ਦਾ ਇਲਾਜ ਕਰਵਾਉਣਾ ਚਾਹਿਆ ਤੇ ਹੁਣ ਪੈਸੇ ਪੱਖੋਂ ਜਿਹੜਾ ਇਹ ਬਿਲਕੁਲ ਪਛੜੇ ਹੋਏ ਆ। ਤੇ ਅਸੀਂ ਸਾਡੇ ਨਾਲ ਜਿਹੜੇ ਪਿੰਡ ਭੂਰਿਆਂ ਦੇ ਇਹਨਾਂ ਦੇ ਰਿਸ਼ਤੇਦਾਰ ਆ, ਉਹ ਵੀ ਮੌਜੂਦ ਆ, ਉਹਨਾਂ ਦੇ ਨਾਲ ਵੀ ਅਸੀਂ ਕਰਾਂਗੇ ਗੱਲਬਾਤ। ਆਇਓ ਭਾਜੀ, ਕੀ ਨਾਂ ਆਪਣਾ? ਆ ਜਾਇਓ, ਇੱਧਰ ਆ ਜਾਓ। ਹਾਂਜੀ, ਕੀ ਨਾਂ ਭਾਜੀ ਆਪਣਾ?
ਗੁਰਸੇਵਕ ਸਿੰਘ।
ਤੇ ਕੀ ਰਿਸ਼ਤੇਦਾਰੀ ਤੁਹਾਡੀ ਇਹਨਾਂ ਨਾਲ?
ਭਣੋਈਆ ਮੇਰਾ।
ਅੱਛਾ, ਤੇ ਇਹ ਕਿੰਨਾ ਕੁ ਇਲਾਜ ਪਹਿਲਾਂ ਕਰਾ ਚੁੱਕੇ ਆ?
ਬਹੁਤ ਇਲਾਜ ਬਹੁਤ, ਅਸੀਂ ਤੇ ਜਿੰਨਾ ਵੀ ਪੈਸਾ ਲਾ ਚੁੱਕੇ ਹਾਂ, ਸਾਨੂੰ ਇੰਨਾ ਵੀ ਨਹੀਂ ਪਤਾ ਕਿੰਨਾ ਵੀ ਪੈਸਾ ਲਾ ਚੁੱਕੇ ਹਾਂ। ਹੁਣ ਤੇ ਵੀ ਰੋਟੀ ਪਾਣੀ ਜੋਗਾ ਹੀ ਸਰਕਲ ਚੱਲਦਾ।
ਤੁਸੀਂ ਕੀ ਕੰਮ ਕਰਦੇ ਹੋ?
ਦਿਹਾੜੀ ਧੱਪਾ ਹੀ ਆਪਣਾ ਦੇ ਕੇ।
ਅੱਛਾ, ਤੁਸੀਂ ਵੀ ਦਿਹਾੜੀ ਦੱਪੇ ਦਾ ਹੀ ਕੰਮ ਕਰਦੇ ਹੋ?
ਹਾਂਜੀ।
ਤੇ ਤੁਹਾਡਾ ਵੀ ਬੜਾ ਗੁਜ਼ਾਰਾ ਮੁਸ਼ਕਲ ਦੇ ਨਾਲ ਹੀ ਚੱਲਦਾ ਹੋਊਗਾ?
ਗੁਜ਼ਾਰਾ ਹੀ ਚੱਲਦਾ ਜੀ, ਗੁਜ਼ਾਰਾ ਇੱਦਾਂ ਵੀ ਚਲੋ ਕਣਕ ਦਾਣਾ ਹੈਗਾ, ਇੰਨਾ ਕੁ ਰੋਟੀ ਪੱਕਦੀ ਹੈ ਅਤੇ ਹੋਰ ਤਾਂ ਕੋਈ ਐਡਾ ਕਰ ਨਹੀਂ ਸਕਦੇ।
ਤੇ ਤੁਸੀਂ ਦਾਨੀ ਸੱਜਣਾਂ ਨੂੰ ਜਾਂ ਸਰਕਾਰ ਨੂੰ ਕੀ ਅਪੀਲ ਕਰਦੇ ਹੋ?
ਅਸੀਂ ਤਾਂ ਇਹੋ ਆਨੇ ਵੀ ਚਲੋ ਇਲਾਜ ਹੋ ਜੇ ਇਹਦਾ, ਸਾਨੂੰ ਹੋਰ ਕੁਛ ਨਹੀਂ ਚਾਹੀਦਾ। ਇਲਾਜ ਹੋ ਜੇ, ਸਹੀ ਹੋ ਜੇ, ਆਪਦਾ ਕੰਮ 'ਤੇ ਸਹੀ ਸਲਾਮਤ ਤੁਰ ਪਵੇ, ਸਾਨੂੰ ਇੰਨਾ ਹੀ ਬੜਾ।
ਤੇ ਵੀਰ ਜੀ, ਤੁਸੀਂ 1 ਮਿੰਟ ਖੜੇ ਹੋਇਓ ਮਾੜਾ ਜਿਹਾ। ਤੁਸੀਂ ਆਪਣਾ ਜਿਹੜਾ ਮੋਬਾਈਲ ਨੰਬਰ ਆ, ਉਹ ਦਾਨੀ ਸੱਜਣਾ ਤੱਕ ਪਹੁੰਚਾਓ। ਆਪਣਾ ਮੋਬਾਈਲ ਨੰਬਰ ਦੱਸੋ।
ਨੰਬਰ ਦੱਸ।
ਲਿਖੋ ਜੀ, 7717376572।
ਦੁਬਾਰਾ ਬੋਲਿਓ।
7717376572।
ਇੱਕ ਵਾਰੀ ਫਿਰ ਪੰਜਾਬੀ ਚ ਬੋਲਿਓ।
7717376572।
ਸੋ ਇਹਨਾਂ ਨੇ ਬੜੇ ਆਪਣਾ ਜਿਹੜਾ ਨੰਬਰ ਵੀ ਦਾਨੀ ਸੱਜਣਾ ਨੂੰ ਇਹ ਦਿੱਤਾ ਹੈ ਕਿ ਨੰਬਰ ਦੇ ਉੱਤੇ ਸੰਪਰਕ ਵੀ ਕਰ ਸਕਦੇ ਹੋ। ਇਹ ਜ਼ਿਲ੍ਹਾ ਤਰਨਤਾਰਨ ਤਹਿਸੀਲ ਪੱਟੀ ਦਾ ਪਿੰਡ ਭੂਰਾ ਕਰੀਮਪੁਰਾ ਦੇ ਵਿੱਚ ਇਹ ਬੈਠੇ ਆ ਆਪਣੇ ਨਾਨਕੇ ਦੇ ਵਿੱਚ। ਘਰ ਗਹਿਣੇ ਪਾ ਚੁੱਕੇ ਆ, ਪਰ ਇਸ ਵੇਲੇ ਜਿਹੜਾ ਇਹ ਇਲਾਜ ਦੇ ਪੱਖੋਂ, ਜਿਹੜਾ ਪੈਸੇ ਦੇ ਪੱਖੋਂ ਜਿਹੜਾ ਇਲਾਜ ਤੋਂ ਜਿਹੜਾ ਇਹ ਵਾਂਝੇ ਆ ਤੇ ਉਸ ਜੰਗ ਵਿੱਚ ਇਹ ਬਿਲਕੁਲ ਸ਼ਾਮਲ ਆ। ਕਹਿੰਦੇ ਆ ਕਿ ਇੱਕ ਮੌਤ ਤੇ ਜ਼ਿੰਦਗੀ ਦੀ ਜੰਗ ਜਿਹੜੀ ਲੜ ਰਹੇ ਆ ਦਲੌਰ ਸਿੰਘ ਜੀ। ਤੁਸੀਂ ਦੇਖ ਰਹੇ ਹੋ ਦੋਸਤੋ, ਤੇ ਇਸ ਖਬਰ ਨੂੰ ਜ਼ਰੂਰ ਦੇਖੋ ਅਤੇ ਇਹਨਾਂ ਦਾ ਸਾਥ ਵੀ ਦਿਓ ਅਤੇ ਇਹਨਾਂ